ਇਸ ਫ਼ਕੀਰ ਦੇ ਡੇਰੇ ਤੋਂ ਐਸੀ ਦਵਾ ਦਾਰੂ ਮਿਲਦੀ ਹੈ ਕਿ ਰੋਗ ਚਾਹੇ ਕਿੰਨਾ ਵੀ ਵੱਡਾ ਤੇ ਕਿੰਨਾ ਵੀ ਪੁਰਾਣਾ ਹੋਵੇ ਦੋਸਤੋ, ਜੜੋਂ ਖਤਮ ਹੋ ਜਾਂਦਾ ਹੈ। ਕੁਟੀਆ ਬਾਬਾ ਪੂਰਨਾਨੰਦ ਜੀ ਦੇ ਅ, ਜਿਹੜਾ ਸਥਾਨ ਤੇ ਪਹੁੰਚੇ ਆ, ਤਾਪਾ ਸਥਾਨ ਹੈ ਜੀ ਸਾਹਮਣੇ ਉਹਨਾਂ ਦਾ, ਤੇ ਉਹਨਾਂ ਦਾ ਡੇਰਾ ਤੁਸੀਂ ਦੇਖ ਸਕਦੇ ਹੋ, ਸੰਗਤ ਪਹੁੰਚੀ ਹੋਈ ਹੈ। ਇਹ ਤਾਂ ਦੋਸਤੋ ਸਵੇਰੇ ਸਵੇਰੇ ਜਾ ਕੇ ਜਲਦੀ ਵੀਡੀਓ ਬਣਾਉਣੀ ਪੈਂਦੀ ਪੈਂਦੀ ਹੈ, ਨਹੀਂ ਤਾਂ ਇੱਥੇ ਇੰਨੀ ਭੀੜ ਹੋ ਜਾਂਦੀ ਹੈ ਕਿ ਪੈਰ ਰੱਖਣ ਨੂੰ ਵੀ ਥਾਂ ਨਹੀਂ ਹੁੰਦਾ। ਤੇ ਦੋਸਤੋ ਆਜੋ, ਪਹਿਲਾਂ ਤੁਹਾਨੂੰ ਘੁੰਮ ਫਿਰ ਕੇ ਪੂਰਾ ਡੇਰਾ ਦਿਖਾਉਂਦੇ ਆ, ਡੇਰੇ ਦੇ ਦਰਸ਼ਨ ਕਰਾਉਂਦੇ ਆ ਜੀ। ਤੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਜਿਹੜੇ ਅ, ਜਿਹੜੇ ਬੋਰਡ ਲੱਗੇ ਹੋਏ ਨੇ ਇਹਨਾਂ ਤੇ ਅ, ਤੁਸੀਂ ਪੜ੍ਹ ਵੀ ਸਕਦੇ ਹੋ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ, ਜਿਹੜੇ ਬੱਚੇ ਘੱਟ ਬੋਲਦੇ ਨੇ, ਜਿਨ੍ਹਾਂ ਨੂੰ ਦ- ਅ, ਦੋਸਤੋ ਅ, ਕੋਈ ਦੌਰਾ ਪੈਂਦਾ ਹੋਵੇ ਜਾਂ ਬਹੁਤ ਸਾਰੀਆਂ ਬਿਮਾਰੀਆਂ ਨੇ। ਆਓ, ਦੂਜੇ ਪਾਸੇ ਵੀ ਬੋਰਡ ਲੱਗਿਆ, ਪੂਰਾ ਬੋਰਡ ਤੁਸੀਂ ਸਕਰੀਨਸ਼ਾਟ ਮਾਰ ਕੇ ਪੜ੍ਹ ਸਕਦੇ ਹੋ। ਤੇ ਦੋਸਤੋ ਇਹ ਬੋਰਡ ਅ, ਤੇ ਵਧੇਰੇ ਜਾਣਕਾਰੀ ਲਈ ਨੰਬਰ ਵੀ ਦਿੱਤੇ ਗਏ ਨੇ, ਤੁਸੀਂ ਨੰਬਰਾਂ ਦੇ ਉੱਤੇ ਵੀ ਅ, ਜਿਹੜਾ ਕੰਟੈਕਟ ਕਰ ਸਕਦੇ ਹੋ। ਪਹਿਲਾਂ ਵੀਡੀਓ ਦੇਖ ਲਓ, ਵੀਡੀਓ ਦੇਖ ਕੇ ਤੁਹਾਡੇ, ਕਿਉਂਕਿ ਦੋਸਤੋ ਫੋਨ ਬਹੁਤ ਸਾਰੇ ਚਲੇ ਜਾਂਦੇ ਨੇ, ਕਈ ਵਾਰੀ ਚੱਕਿਆ ਜਾਵੇ ਨਾ ਚੱਕਿਆ ਜਾਵੇ, ਪਰ ਤੁਸੀਂ ਆਹ ਦੇਖ ਸਕਦੇ ਹੋ ਬੋਰਡ, ਤੇ ਬੋਰਡ ਦੇ ਉੱਤੇ ਬਿਮਾਰੀਆਂ ਦੇਖ ਸਕਦੇ ਹੋ। ਪੂਰੀ ਵੀਡੀਓ ਦੇਖ ਕੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜੂ ਦੋਸਤੋ। ਦਵਾਈ ਮਿਲਦੀ ਹੈ ਇਸ ਡੇਰੇ ਦੇ ਵਿੱਚੋਂ, ਤੇ ਇਹ ਦਵਾਈ ਲੈ ਕੇ ਬਿਮਾਰੀ ਕਿੰਨੀ ਵੀ ਵੱਡੀ ਤੇ ਕਿੰਨੀ ਵੀ ਪੁਰਾਣੀ ਹੋਵੇ, ਕਹਿੰਦੇ ਬਿਲਕੁਲ ਹੀ ਤੰਦਰੁਸਤ ਹੋ ਜਾਂਦਾ ਬੰਦਾ। ਬਹੁਤ ਸਾਰੇ ਤਾਂ ਐਸੇ ਲੋਕ ਨੇ, ਗੱਲ ਵੀ ਕਰਵਾਵਾਂਗੇ ਜਿਹੜੇ ਆਏ ਨੇ ਦਵਾਈ ਲੈਣ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਵਾਕਈ ਦਵਾਈ ਲੱਗਦੀ ਹੈ ਜਾਂ ਕੋਈ ਢੋਂਗ ਰਚਿਆ ਹੋਇਆ। ਸਾਰੀ ਗੱਲਬਾਤ ਆਪਾਂ ਕਲੀਅਰ ਕਰਾਂਗੇ ਵੀਡੀਓ ਦੇ ਵਿੱਚ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੇ ਦੋਸਤੋ ਜੇਕਰ ਤੁਹਾਡਾ ਵੀ ਕੋਈ ਭੈਣ ਭਾਈ ਜਾਂ ਤੁਹਾਡਾ ਕੋਈ ਸਕੀ ਸੰਬੰਧੀ ਜਾਂ ਦੋਸਤ ਮਿੱਤਰ ਇਸ ਤਰ੍ਹਾਂ ਦੀ ਬਿਮਾਰੀ ਦੇ ਨਾਲ ਕੋਈ ਜੂਝ ਰਿਹਾ ਹੈ, ਤਾਂ ਉਸ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹ ਵੀ ਇਸ ਦਵਾਈ ਦਾ ਜਿਹੜਾ ਲਾਹਾ ਖੱਟ ਸਕੇ। ਤਾਂ ਆਓ ਦੋਸਤੋ, ਪੂਰਾ ਤੁਹਾਨੂੰ ਡੇਰਾ ਘੁੰਮ ਫਿਰ ਕੇ ਦਿਖਾਵਾਂਗੇ ਤੇ ਉਸ ਤੋਂ ਬਾਅਦ ਲੈ ਕੇ ਚੱਲਾਂਗੇ ਜੀ ਤੁਹਾਨੂੰ ਅ, ਜਿਹੜਾ ਅ, ਇਹ ਜਿਹੜੇ ਲੋਕ ਦਵਾਈ ਲੈਣ ਆਏ ਹੋਏ ਨੇ ਉਹਨਾਂ ਕੋਲੇ, ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜੇ ਅਮ, ਅ, ਦਵਾਈ ਇੱਥੇ ਦਿੰਦੇ ਨੇ ਜਾਂ ਬਾਬਾ ਜੀ ਦੇ ਕਿਸੇ ਅ, ਪ੍ਰਬੰਧਕ ਦੇ ਨਾਲ ਹੋ ਸਕਿਆ ਤਾਂ ਕੋਸ਼ਿਸ਼ ਕਰਾਂਗੇ ਬਾਬਾ ਜੀ ਨਾਲ ਗੱਲਬਾਤ ਹੋਵੇ, ਪਰ ਸ਼ਾਇਦ ਬਾਬਾ ਜੀ ਨਾਲ ਨਾ ਹੋਈ ਤਾਂ ਆਪਾਂ ਤੁਹਾਨੂੰ ਤੁਹਾਡੀ ਗੱਲਬਾਤ ਆ ਜਿਹੜੀ ਕਿਸੇ ਸੇਵਾਦਾਰ ਨਾਲ ਜ਼ਰੂਰ ਕਰਵਾਵਾਂਗੇ ਅਤੇ ਤੁਹਾਨੂੰ ਅ, ਦਿਖਾਵਾਂਗੇ ਕਿ ਅ, ਜਾਣੂ ਕਰਵਾਵਾਂਗੇ ਕਿਹੜੀਆਂ-ਕਿਹੜੀਆਂ ਬਿਮਾਰੀਆਂ, ਕਿਸ ਦਿਨ ਤੁਸੀਂ ਆ ਸਕਦੇ ਹੋ, ਕੀ ਗੱਲਬਾਤ ਹੈ। ਵੈਸੇ ਦੋਸਤੋ ਮੈਂ ਤੁਹਾਨੂੰ ਅ, ਦੱਸ ਦਵਾਂ ਕਿ ਸੋਮਵਾਰ ਦਾ ਜਿਹੜਾ ਦਿਨ ਰੱਖਿਆ ਹੋਇਆ ਬਾਬਾ ਜੀ ਨੇ ਕਿ ਸੋਮਵਾਰ ਨੂੰ ਇੱਥੇ ਆਉਣਾ ਹੁੰਦਾ, ਸੋਮਵਾਰ ਨੂੰ ਤੁਸੀਂ ਦਵਾਈ ਜਿਹੜੀ ਸਵੇਰੇ ਲੈ ਕੇ ਜਾ ਸਕਦੇ ਹੋ। ਤੇ ਆਓ ਆਪਾਂ ਬਾਕੀ ਜਿਹੜੀ ਸੰਗਤ ਹੈ ਤੇ ਲੰਗਰ ਦੇ ਖਾਸ ਪ੍ਰਬੰਧ ਨੇ ਦੋਸਤੋ। ਲੰਗਰ ਅ, ਦੇ ਜਿਹੜੇ ਸਵੇਰ ਲੰਗਰ ਲੰਗਰ ਤਕਰੀਬਨ ਸਾਰਾ ਦਿਨ ਚੱਲਦਾ ਹੀ ਰਹਿੰਦਾ ਹੈ। ਅਗਰ ਤੁਸੀਂ ਦੂਰੋਂ ਪਰੋਂ ਆਉਂਦੇ ਹੋ, ਭੁੱਖ ਲੱਗਦੀ ਹੈ, ਤਾਂ ਜਿਹੜੇ ਲੰਗਰ ਦੇ ਖਾਸ ਪ੍ਰਬੰਧ ਕੀਤੇ ਗਏ ਨੇ। ਤੇ ਇੱਥੇ ਲਾਈਨਾਂ ਦੇ ਵਿੱਚ ਲੱਗਦੇ ਸ- ਜ- ਅ, ਬਹੁਤ ਜ਼ਿਆਦਾ ਜਿਹੜੇ ਲੋਕ ਨੇ ਇੱਥੋਂ ਠੀਕ ਹੋ ਹੋ ਕੇ, ਤੰਦਰੁਸਤ ਹੋ ਹੋ ਕੇ ਜਾਂਦੇ ਨੇ। ਤੇ ਆਜੋ ਫਿਰ ਆਪਾਂ ਗੱਲਬਾਤ ਕਰਦੇ ਆਂ ਜਿਹੜੀ ਸੰਗਤ ਆਈ ਹੋਈ ਆ ਉਹਨਾਂ ਨਾਲ ਕਿ ਕੋਈ ਠੀਕ ਹੁੰਦਾ ਵੀ ਹੈ ਜਾਂ ਨਹੀਂ, ਕਿਸ ਤਰ੍ਹਾਂ ਉਹ ਪਹੁੰਚੇ ਹੋਏ ਨੇ। ਤਾਂ ਜੋ ਦੋਸਤੋ ਸੰਗਤ ਵੀ ਆਈ, ਆਪਾਂ ਗੱਲਬਾਤ ਕਰਾਂਗੇ ਕਿ ਦਵਾਈ ਲੈ ਕੇ ਕੋਈ ਠੀਕ ਹੁੰਦਾ ਵੀ ਹੈ ਜਾਂ ਨਹੀਂ, ਦਵਾਈ ਲੱਗਦੀ ਹੈ ਜਾਂ ਨਹੀਂ, ਕਿਸ ਤਰ੍ਹਾਂ ਦੀ ਦਵਾਈ, ਕਿੰਨਾ ਚਿਰ ਖਾਣੀ ਪੈਂਦੀ ਹੈ, ਸਾਰੀ ਬਾਤ ਗੱਲ- ਗੱਲਬਾਤ ਕਰਾਂਗੇ। ਬੇਬੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਬੇ। ਸੁਣਦਾ ਘੱਟ ਹੈ? ਅੱਛਾ, ਅ, ਤੁਸੀਂ ਦੱਸੋ ਜੀ, ਕੀ ਪ੍ਰੋਬਲਮ ਇਹਨਾਂ ਨੂੰ?
ਇਹਨੂੰ ਸਿਰ ਦੀ ਪ੍ਰੋਬਲਮ।
ਤੁਹਾਡੇ ਨਾਲ ਨਹੀਂ?
ਹਾਂਜੀ।
ਕਿੰਨੀ ਵੀ ਵਾਰੀ ਆਏ ਨੇ?
ਇਹ ਤਾਂ ਪਹਿਲੀ ਵਾਰ ਆਏ।
ਪਹਿਲੀ ਵਾਰ ਆਏ ਨੇ। ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਇੱਥੇ ਆਉਣ ਦਾ?
ਸਾਨੂੰ ਤਾਂ ਇੱਥੋਂ ਪਿੰਡੋਂ ਹੀ ਪਤਾ ਲੱਗ ਗਿਆ ਸੀ। ਮੈਂ ਦੋ ਵਾਰੀ ਲਈ ਹੈ ਦਵਾਈ, ਮੈਨੂੰ ਠੀਕ ਹੋਈ ਕਰਕੇ ਮੈਂ ਫਿਰ ਇਹਨੂੰ ਫੋਨ ਲਾਇਆ।
ਅੱਛਾ, ਪਹਿਲਾਂ ਤੁਸੀਂ ਦਵਾਈ ਲੈ ਕੇ ਗਏ ਹੋ, ਤੁਸੀਂ ਠੀਕ ਹੋ। ਤੁਸੀਂ ਕਾਹਦੀ ਦਵਾਈ ਲਈ ਸੀ?
ਸਿਰ ਦੀ ਲਈ ਸੀ।
ਅੱਛਾ, ਤੁਸੀਂ ਸਿਰ ਦੀ, ਬਿਲਕੁਲ ਠੀਕ ਹੋਣਾ?
ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿੰਨੀ ਵਾਰੀ ਆਏ ਹੋ ਜੀ?
ਮੈਨੂੰ ਤਾਂ ਕਾਫੀ ਦੇਰ ਹੋ ਗਿਆ, ਸਾਲ ਤੋਂ ਉੱਪਰ ਹੋ ਗਿਆ ਆਂਦੇ।
ਅੱਛਾ, ਕਾਹਦੀ ਪ੍ਰੋਬਲਮ ਤੁਹਾਨੂੰ?
ਮੇਰੇ ਬੱਚੇ ਨੂੰ ਪ੍ਰੋਬਲਮ ਆ, ਉਹਦੀ ਦਵਾਈ ਲੈਣ ਆਉਂਦੇ ਆ।
ਅੱਛਾ, ਕੀ ਪ੍ਰੋਬਲਮ ਹੈ ਜੀ?
ਉਹਨਾਂ ਨੂੰ ਦੌਰੇ ਵਗੈਰਾ ਪੈਂਦੇ ਆ।
ਕਿਵੇਂ ਆ ਹੁਣ?
ਅੱਗੇ ਨਾਲੋਂ ਠੀਕ ਹੈ।
ਅੱਛਾ, ਮਤਲਬ ਫਰਕ ਪੈ ਗਿਆ।
ਹਾਂਜੀ, ਫਰਕ ਪੈ ਗਿਆ, ਤਾਂ ਹੀ ਆਈਦਾ ਹੈ। ਹਰ ਹਾਂਜੀ, ਹਰ ਹਫਤੇ ਆਉਂਦੇ ਆ।
ਠੀਕ ਹੈ। ਬੇਬੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਪ੍ਰੋਬਲਮ ਤੁਹਾਨੂੰ ਜੀ?
ਮੇਰੇ ਬੇਟੇ ਨੂੰ ਦੌਰੇ ਪੈਂਦੇ ਸੀਗੇ।
ਅੱਛਾ, ਕਿੰਨੀ ਵਾਰੀ ਆਏ ਤੁਸੀਂ?
ਸਾਨੂੰ ਤਾਂ ਸਾਲ ਹੀ ਹੋ ਗਏ ਵੀਰੇ ਆਉਂਦਿਆਂ ਨੂੰ।
ਅੱਛਾ, ਤੁ- ਤੁਸੀਂ ਇਹਨਾਂ ਨਾਲ ਹੀ ਆਉਂਦੇ ਹੋ?
ਨਹੀਂ ਨਹੀਂ, ਅਲੱਗ ਅਸਤਾ ਜੀ।
ਅੱਛਾ ਅੱਛਾ, ਤੁਸੀਂ ਹੁਣ ਠੀਕ ਹੈ ਬਟ ਬੇਟਾ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਠੀਕ ਹੈ ਹੁਣ ਤਾਂ।
ਚਲੋ ਸ਼ੁਕਰ ਹੈ। ਬੇਬੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਦੋ ਦੋ ਲਾਹੇ ਖੱਟੀ ਜਾਂਦੇ ਹੋ?
ਹੋਰ ਐਵੇਂ ਟਾਈਮ ਪਾਸ।
ਅੱਛਾ, ਨਾ ਵਧੀਆ, ਲੋਕ ਮੋਬਾਈਲ ਦੇਖ ਕੇ ਟਾਈਮ ਪਾਸ ਕਰਦੇ ਨੇ, ਪਰ ਬਹੁਤ ਵਧੀਆ ਹੈ। ਅੱਛਾ, ਤੁਸੀਂ ਕਿੰਨੀ ਵਾਰ ਆਏ ਹੋ?
ਮੈਨੂੰ ਗਿਆਰਾਂ ਮਹੀਨੇ ਹੋ ਗਏ ਆਉਂਦੀ ਨੂੰ।
ਪ੍ਰੋਬਲਮ ਕੀ ਹੈ ਜੀ?
ਬੱਚੇ ਨੂੰ ਆ ਪ੍ਰੋਬਲਮ।
ਕਾਹਦੀ?
ਦੌਰਾ ਪੈਂਦਾ ਉਹਨੂੰ ਮੇਰੇ।
ਅੱਛਾ, ਠੀਕ ਆ ਹੁਣ?
ਹਾਂਜੀ, ਫਰਕ ਆ ਕੁਛ।
ਫਰਕ ਹੈ।
ਹਾਂਜੀ।
ਠੀਕ ਹੈ ਜੀ। ਇਹ, ਸਤਿ ਸ਼੍ਰੀ ਅਕਾਲ ਜੀ। ਕਿੰਨੀ ਵਾਰੀ ਆਏ ਹੋ ਜੀ?
ਅਸੀਂ ਆਏ ਪਾ ਪੰਜ ਛੇਵੀਂ ਵਾਰ।
ਅੱਛਾ, ਕੀ ਪ੍ਰੋਬਲਮ ਤੁਹਾਨੂੰ?
ਸਿਰ ਦੀ ਪ੍ਰੋਬਲਮ।
ਕਿੰਨਾਂ ਨੂੰ? ਅੱਛਾ, ਠੀਕ ਹੋ ਹੁਣ?
ਹਾਂਜੀ, ਠੀਕ।
ਫਰਕ ਹੈ ਪਹਿਲਾਂ ਨਾਲੋਂ। ਤੁਹਾਨੂੰ ਕੀ ਪ੍ਰੋਬਲਮ ਹੈ ਜੀ?
ਮੁੰਡੇ ਨੂੰ ਦੌਰਾ ਪੈਂਦਾ ਸੀ ਭਾਈ।
ਅੱਛਾ, ਕਿੰਨਾ ਚਿਰ ਹੋ ਗਿਆ ਜੀ?
ਅਸੀਂ ਪੰਦਰਵੀਂ ਵਾਰ ਆਏ ਹਾਂ।
ਪੰਜਵੀਂ ਵਾਰ?
ਪੰਦਰਵੀਂ ਵਾਰ।
ਅੱਛਾ, ਪੰਦਰਵੀਂ ਵਾਰ। ਪਹਿਲਾਂ ਕਿੰਨੇ ਵਾਰੀ, ਮਤਲਬ ਕਿੰਨੇ ਕੁ ਸਮੇਂ ਤੋਂ ਉਹਨੂੰ ਦੌਰਾ ਪੈ ਰਿਹਾ ਸੀ ਜਾਂ ਕਿੰਨੀ ਕੁ ਪੁਰਾਣੀ ਬਿਮਾਰੀ ਹੈ?
ਨਹੀਂ, ਉਹ ਤਾਂ ਪਹਿਲਾਂ ਨਹੀਂ ਪੈਂਦਾ ਸੀਗਾ, ਉਹਨੂੰ ਬੁਖਾਰ ਚੜਿਆ ਸੀ।
ਅੱਛਾ।
ਬੁਖਾਰ 'ਚ ਦਵਾਈ ਲਈ ਸੀ ਤੇ ਬਸ ਫੇਰ ਲੱਗ ਗਿਆ ਸੀ ਪੈਣ।
ਜੀ, ਕਿੰਨੇ ਕੁ ਸਾਲ ਹੋ ਗਏ ਜੀ?
ਉਹਨੂੰ ਹੋ ਗਿਆ ਡੂਢ ਕੁ ਸਾਲ।
ਅੱਛਾ, ਠੀਕ ਹੈ ਜੀ। ਅ, ਤੁਸੀਂ ਜੀ ਕਿੱਥੋਂ ਆਏ ਹੋ?
ਨਕੋਦਰੋਂ।
ਜੀ, ਕਿੰਨੀ ਵਾਰ ਆਏ ਹੋ?
ਮੈਨੂੰ ਹੋ ਗਿਆ ਤਿੰਨ ਮਹੀਨੇ ਆਉਂਦੀ ਨੂੰ।
ਅੱਛਾ, ਕੀ ਪ੍ਰੋਬਲਮ ਹੈ ਜੀ?
ਬੇਟੇ ਨੂੰ ਦੌਰਾ ਪੈਂਦਾ।
ਅੱਛਾ, ਠੀਕ ਆ ਹੁਣ, ਫਰਕ ਹੈ?
ਹੈਗਾ ਫਰਕ, ਕਦੇ ਕਦੇ ਹੋ ਜਾਂਦਾ ਵਿੱਚ।
ਅੱਛਾ, ਪਹਿਲਾਂ ਜ਼ਿਆਦਾ ਹੁੰਦਾ ਸੀ?
ਹਾਂ, ਪਹਿਲੇ ਜ਼ਿਆਦਾ ਹੁੰਦਾ।
ਅੱਛਾ, ਹੁਣ ਫਰਕ ਹੈਗਾ। ਤੁਸੀਂ ਕਿੱਥੋਂ ਆਏ ਜੀ?
ਅਸੀਂ ਜਲੰਧਰ ਤੋਂ ਆਏ ਹਾਂ ਜੀ।
ਕਿੰਨਵੀਂ ਵਾਰ ਹੈ?
ਸਾਨੂੰ ਤਿੰਨ ਮਹੀਨੇ ਹੋ ਗਏ ਆਉਂਦਿਆਂ ਨੂੰ।
ਕੀ ਪ੍ਰੋਬਲਮ ਸੀ?
ਬੇਟਾ ਸੀਗਾ ਮੇਰਾ ਜੀ, ਉਹਨੂੰ ਦੌਰੇ ਪੈਂਦੇ ਸੀਗੇ, ਬਾਰਾਂ ਤੇਰਾਂ ਸਾਲ ਹੋ ਚੱਲੇ ਸੀ, ਹੁਣ ਠੀਕ ਆ।
ਅੱਛਾ, ਹੁਣ ਠੀਕ ਹੈ ਜੀ?
ਹਾਂਜੀ, ਹੁਣ ਠੀਕ ਆ।
ਠੀਕ ਹੈ। ਤੁਸੀਂ ਕਿੱਥੋਂ ਜੀ?
ਅਸੀਂ ਫਰੀਦਕੋਟ ਵੱਲੋਂ ਆਏ ਹਾਂ ਜੀ।
ਅੱਛਾ, ਕਾਹਦੇ ਵਾਸਤੇ ਆਏ ਸੀ?
ਮੇਰੀ ਬੇਟੀ ਸੀਗੀ।
ਦੌਰਾ ਪੈਂਦਾ ਸੀ?
ਹਾਂਜੀ।
ਅੱਛਾ, ਹੁਣ ਕਿਵੇਂ ਆ?
ਹੁਣ ਤਾਂ ਠੀਕ ਆ ਜੀ।
ਕਿੰਨੇ ਕੁ ਚਿਰਾਂ ਤੋਂ ਪੈਂਦਾ ਸੀ?
ਉਹਨੂੰ ਤਾਂ ਦੋ ਪਹਿਲਾਂ ਤਾਂ ਸਾਲ ਸਾਲ ਪਿੱਛੋਂ ਪੈਂਦਾ ਸੀਗਾ।
ਅੱਛਾ।
ਹਾਂ, ਹੁਣ ਫਿਰ ਬਾਹਲਾ ਹੋਣ ਲੱਗ ਗਈ ਸੀ, ਹੁਣ ਤਾਂ ਠੀਕ ਆ ਵੈਸੇ ਜਦੋਂ ਦਵਾਈ ਚੌਥਾ ਮਹੀਨਾ ਹੋ ਗਿਆ ਦਵਾਈ ਨੂੰ।
ਚੌਥਾ ਮਹੀਨਾ?
ਹਾਂਜੀ।
ਠੀਕ ਹੈ। ਤੁਸੀਂ ਕਿੱਥੋਂ ਆਏ ਜੀ?
ਅਸੀਂ ਜੀਦੇ ਪਿੰਡ ਤੋਂ ਆਏ ਹਾਂ।
ਕਿਹੜਾ ਜੀ?
ਜੀਦਾ ਪਿੰਡ ਹੈ ਜੀ।
ਜਿੱਦਾਂ। ਅੱਛਾ, ਕੀ ਪ੍ਰੋਬਲਮ?
ਬੱਚੇ ਨੂੰ ਦੌਰਾ ਪੈਂਦਾ।
ਅੱਛਾ, ਅ, ਕਿੰਨੇ ਚਿਰ ਤੋਂ ਪੈਂਦਾ ਜੀ?
ਇਹਨੂੰ ਤਿੰਨ ਦੌਰੇ ਪੈ ਗਏ ਤੇ ਹੁਣ ਸਾਨੂੰ ਪਤਾ ਲੱਗਿਆ ਕਿ ਇੱਥੇ ਬਾਬਾ ਜੀ ਫਰੀ ਦਵਾਈ ਦਿੰਦੇ ਆ, ਫਿਰ ਤਾਂ ਕਰਕੇ ਪਹਿਲੀ ਵਾਰ ਆਏ ਆ।
ਅੱਛਾ, ਪਹਿਲੀ ਵਾਰ ਆਏ ਤੁਸੀਂ।
ਹਾਂਜੀ।
ਠੀਕ ਹੈ ਜੀ। ਤੁਸੀਂ ਜੀ?
ਅਸੀਂ ਲਹਿਰੀ ਪਿੰਡ ਤੋਂ ਆਏ ਹਾਂ ਜੀ।
ਅੱਛਾ, ਕਿੰਨੀ ਵਾਰੀ ਆਏ ਹੋ?
ਅਸੀਂ ਤਾਂ ਜੀ ਪੰਜਵਾਂ ਮਹੀਨਾ ਲੱਗ ਗਿਆ ਕਾਕੇ ਨੂੰ।
ਅੱਛਾ, ਕੀ ਅੱਛਾ ਦੌਰੇ ਦੀ ਪ੍ਰੋਬਲਮ ਸੀ?
ਹਾਂਜੀ।
ਕਿਵੇਂ ਆ ਹੁਣ?
ਉਹ ਆਏ ਸੀ ਜੀ, ਉਹ ਪਹਿਲਾਂ ਤਾਂ ਹੁੰਦਾ ਸੀ ਤਿੰਨ ਮਹੀਨਿਆਂ ਤੋਂ।
ਠੀਕ ਹੈ ਜੀ।
ਤੇ ਹੁਣ ਹੋ ਗਿਆ ਤਿੰਨ ਹਫ਼ਤਿਆਂ ਤੋਂ। ਇੱਕ ਵਾਰੀ ਹੋਇਆ ਕੱਲ ਤੇ ਜਾਂ ਵਿੱਚ ਦੀ ਪਹਿਲਾਂ ਹੋ ਗਿਆ ਸੀ ਦੋ ਵਾਰੀ। ਹਾਂ ਹਾਂਜੀ, ਦੋ ਵਾਰੀ ਰਾਤ ਨੂੰ, ਦੋ ਵਾਰੀ ਦਿਨ ਜੀ।
ਅੱਛਾ।
ਹੁਣ ਫਰਕ ਆ, ਸਾਨੂੰ ਆਪ ਨੂੰ ਪਤਾ ਲੱਗਦਾ ਗਾ।
ਅੱਛਾ, ਹੁਣ ਠੀਕ ਹੈ।
ਹਾਂਜੀ, ਹੁਣ ਫਰਕ ਹੈਗਾ।
ਠੀਕ ਹੈ ਜੀ। ਤੁਸੀਂ ਕਿੱਥੋਂ ਆਏ ਜੀ?
ਬਰਨਾਲੇ ਤੋਂ।
ਅੱਛਾ, ਕੀ ਪ੍ਰੋਬਲਮ ਸੀ?
ਹਸਬੈਂਡ ਨੂੰ ਨਾ ਦੌਰੇ ਪੈਂਦੇ ਸੀਗੇ।
ਅੱਛਾ, ਹੁਣ ਕਿਵੇਂ ਆ?
ਹਾਂਜੀ, ਹੁਣ ਫਰਕ।
ਕਿੰਨੇ ਚਿਰ ਤੋਂ ਪੈਂਦੇ ਸੀ?
ਆ, ਦੋ ਕੁ ਸਾਲਾਂ ਦੀ।
ਅੱਛਾ, ਕਿੰਨ- ਕਿੰਨੇ ਦਿਨਾਂ ਬਾਅਦ ਪੈਂਦਾ ਸੀ?
ਪੈ ਤਾਂ ਕਈ ਵਾਰੀ ਪੰਦਰਾਂ ਵੀ ਲੰਘ ਜਾਂਦੇ, ਕਈ ਮਹੀਨਾ ਵੀ ਲੰਘ ਜਾਂਦੇ ਸੀ।
ਅੱਛਾ, ਹੁਣ ਹੁਣ ਕਿੰਨਾ ਕੁ ਚਿਰ ਹੋ ਗਿਆ ਦਵਾਈ ਲੈਂਦੇ ਨੂੰ?
ਤਿੰਨ ਮਹੀਨੇ ਹੋ ਗਏ ਲੈਂਦੇ।
ਤਿੰਨ ਮਹੀਨੇ ਚ ਪਿਆ ਕੋਈ ਦੌਰਾ?
ਨਹੀਂ, ਉਦੋਂ ਬਾਅਦ ਨਹੀਂ ਪਿਆ।
ਮੈਂ ਫਰਕ ਹੈ।
ਹਾਂਜੀ।
ਤੁਸੀਂ ਕਿੱਥੋਂ ਆਏ ਹੋ ਜੀ?
ਕੈਥਲ।
ਅੱਛਾ, ਕੈਥਲ ਤੋਂ। ਕੀ ਪ੍ਰੋਬਲਮ ਸੀਗੀ?
ਦੌਰੇ ਪੈਂਦੇ ਬੱਚੇ।
ਕਿਹਨੂੰ ਜੀ?
ਇੱਕ ਪੋਤੀ, ਇੱਕ ਮੁੰਡਾ, ਇੱਕ ਪੋਤਾ।
ਤਿੰਨ ਜਣਿਆਂ ਨੂੰ?
ਹਾਂਜੀ।
ਅੱਛਾ, ਹੁਣ ਕੀ ਕਿੰਨੇ ਚਿਰ ਤੋਂ ਪੈ ਰਹੇ ਸੀ ਦੌਰੇ?
ਮੁੰਡੇ ਨੂੰ ਤਾਂ ਪੈਂਤੀ ਸਾਲ ਹੋ ਗਏ।
ਪੈਂਤੀ ਸਾਲ?
ਹਾਂਜੀ।
ਅੱਛਾ, ਹੁਣ ਕਿਵੇਂ ਆ ਫਿਰ ਉਰੇ ਆ ਕੇ?
ਥੋੜਾ ਫਰਕ ਆ।
ਕਿੰਨੇ ਚਿਰ ਹੋ ਗਿਆ ਆਂਦੇ ਨੂੰ?
ਮੈਨੂੰ ਇੱਕ ਸਾਲ ਦੋ ਮਹੀਨੇ ਹੋ ਗਏ।
ਅੱਛਾ, ਹੁਣ ਫਰਕ ਹੈਗਾ ਮਤਲਬ?
ਥੋੜਾ ਫਰਕ ਹੈ, ਮੁੰਡੇ ਪੋਤੇ ਨੂੰ ਨਹੀਂ ਗਾ ਫਰਕ।
ਅੱਛਾ।
ਹਾਂ, ਉਹਨੂੰ ਨਹੀਂ ਫਰਕ।
ਕਿੰਨਾ ਪੋਤਾ ਕਿੰਨੇ ਸਾਲ ਦਾ ਜੀ?
ਗਿਆ ਬਾਰ੍ਹਵਾਂ ਬਾਰ੍ਹਵਾਂ ਸਾਲ ਲੱਗ ਗਿਆ ਨਾ।
ਅੱਛਾ ਮ- ਅੱਛਾ, ਪੋਤੀ ਨੂੰ ਫਰਕ ਹੈ?
ਪੰਦਰਵਾਂ ਸਾਲ। ਥੋੜਾ।
ਅੱਛਾ।
ਥੋੜਾ ਫਰਕ ਹੈ।
ਫਰਕ ਹੈਗਾ।
ਹਾਂ, ਥੋੜਾ।
ਠੀਕ ਹੈ ਜੀ। ਤਾਂ ਜੋ ਦੋਸਤੋ, ਆਪਾਂ ਇਧਰੋਂ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਸੀ?
ਬਠਿੰਡੇ ਤੋਂ ਹੀ।
ਤੁਹਾਨੂੰ ਕੀ ਪ੍ਰੋਬਲਮ ਜੀ?
ਮੰਮੀ ਨੂੰ ਪੈਂਦਾ ਜੀ ਦੌਰਾ।
ਅੱਛਾ।
ਹਾਂਜੀ।
ਅ, ਮਤਲਬ ਕਿੰਨੇ ਚਿਰਾਂ ਤੋਂ ਪੈਂਦਾ ਜੀ?
ਪੱਚੀ ਸਾਲ ਤੋਂ ਪੈ ਰਿਹਾ ਜੀ।
ਅੱਛਾ, ਤੇ ਕਿੰਨੀ ਵਾਰੀ ਆਏ ਹੋ ਤੁਸੀਂ?
ਸਾਨੂੰ ਛੇ ਮਹੀਨੇ ਹੋ ਗਏ ਜੀ।
ਅੱਛਾ, ਹੁਣ ਕਿੰਨਾ ਫਰਕ ਹੈ?
ਹੁਣ ਫਰਕ ਹੈ ਜੀ।
ਅੱਛਾ, ਦਵਾਈ ਇੱਥੋਂ ਲੈ ਕੇ ਜਾਂਦੇ?
ਹਾਂਜੀ।
ਅੱਛਾ, ਪਹਿਲਾਂ ਕਿੰਨੇ ਦਿਨਾਂ ਬਾਅਦ ਦੌਰਾ ਪੈਂਦਾ ਸੀ?
ਪਹਿਲਾਂ ਦਸ ਪੰਦਰਾਂ ਦਿਨ ਬਾਅਦ ਪੈ ਜਾਂਦਾ ਸੀ ਜੀ।
ਤੇ ਹੁਣ?
ਫਿਰ ਮਹੀਨੇ ਤੋਂ ਪੈਣ ਲੱਗ ਗਿਆ, ਹੁਣ ਦੋ ਦੋ ਮਹੀਨੇ ਲੰਘ ਜਾਂਦੇ ਜੀ ਸਹੀ।
ਅੱਛਾ, ਹੁਣ ਮਤਲਬ ਫਰਕ ਪੈਂਦਾ ਪੈਂਦਾ ਪਈ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੁਸੀਂ ਜੀ?
ਕਪੂਰਥਲੇ ਤੋਂ ਆਏ ਵੀਰੇ ਅਸੀਂ।
ਕੀ ਪ੍ਰੋਬਲਮ ਜੀ?
ਦੌਰੇ ਪੈਂਦੇ ਬੇਟੇ ਨੂੰ, ਚਾਰ ਸਾਲ ਦਾ ਬੇਟਾ।
ਅੱਛਾ ਜੀ।
ਹਾਂਜੀ।
ਕਿੰਨੇ ਚਿਰਾਂ ਤੋਂ ਦੌਰੇ ਪੈ ਰਹੇ ਨੇ ਜੀ?
ਦੌਰੇ ਤਿੰਨ ਸਾਲ ਦਾ ਸੀ ਜਦੋਂ ਦੇ ਪੈ ਰਹੇ ਆ।
ਠੀਕ ਹੈ ਜੀ।
ਹਾਂਜੀ, ਫਿਰ ਸਾਨੂੰ ਇੱਥੇ ਪਤਾ ਲੱਗਿਆ ਸੀ, ਇੱਥੇ ਆਏ ਆ।
ਠੀਕ ਹੈ ਜੀ।
ਤੇ ਬੇਟੇ ਨੂੰ ਕਾਫੀ ਜ਼ਿਆਦਾ ਫਰਕ ਆ, ਜਿੱਦਾਂ ਅੱਗੇ ਤਾਂ ਹਫਤੇ ਦੇ ਵਿੱਚ ਦੋ ਦੋ ਵਾਰੀ ਵੀ ਹੋ ਜਾਂਦਾ ਸੀ।
ਅੱਛਾ ਜੀ।
ਕਿਸੇ ਵੇਲੇ ਤਾਂ ਹਫਤੇ ਹਫਤਾ ਹਫਤਾ ਹੀ ਇਦਾਂ ਹੀ ਲੰਘ ਜਾਂਦਾ ਸੀ ਸਾਡਾ। ਹਾਂਜੀ, ਹੁਣ ਮਤਲਬ ਉਹਨੂੰ ਇੱਕ ਵਾਰੀ ਪਿਆ ਹੋਇਆ ਬਸ।
ਜਦੋਂ ਦੀ ਦਵਾਈ ਸ਼ੁਰੂ ਕਰੀ ਹੈ?
ਹਾਂਜੀ, ਇੱਕ ਵਾਰੀ ਪਿਆ ਵਾ ਕਾਫੀ ਦੌਰਾ।
ਕਦੋਂ ਦੀ ਦਵਾਈ ਸ਼ੁਰੂ ਕਰੀ ਸੀ?
ਸਾਨੂੰ ਹੋ ਗਏ ਪੰਜ ਮਹੀਨੇ ਵੀਰੇ।
ਮਤਲਬ ਪੰਜ ਮਹੀਨੇ ਚ ਹੁਣ ਇੱਕ ਵਾਰੀ ਹੋਇਆ?
ਇੱਕ ਵਾਰੀ ਦੌਰਾ ਪਿਆ ਜੀ। ਹਾਂਜੀ ਹਾਂਜੀ।
ਬਾਪੂ ਜੀ, ਕਿੱਥੋਂ ਆਏ ਸੀ? ਅੱਛਾ, ਇੱਥੇ ਹੁੰਦੀ ਹੈ। ਤੁਸੀਂ ਜੀ?
ਹਾਂਜੀ, ਬੰਦੀ ਛੋੜ ਕਬੀਰ ਸਾਹਿਬ ਮਹਾਰਾਜ ਕੀ ਜੈ। ਸਾਧ ਸਾਹਿਬ, ਮੈਂ ਮੁਕਤਸਰ ਤੋਂ ਆਇਆ ਜੀ।
ਠੀਕ ਹੈ ਜੀ।
ਤੇ ਸਿਰ ਦਰਦ ਬਹੁਤ ਹੁੰਦਾ।
ਠੀਕ ਹੈ ਜੀ।
ਤਿੰਨ ਸਾਲ ਹੋ ਗਏ ਇਲਾਜ ਚੱਲਦੇ ਨੂੰ, ਕਿਤੋਂ ਆਰਾਮ ਨਹੀਂ ਆਇਆ। ਇੱਥੇ ਪਹਿਲੀ ਵਾਰੀ ਦਵਾਈ ਲੈਣ ਆਇਆ, ਕਿਸੇ ਨੇ ਦੱਸਿਆ ਸੀ।
ਅੱਛਾ ਜੀ।
ਆਟੋ 'ਚ ਬੈਠੇ ਸੀ, ਮੈਂ ਆਟੋ ਚਲਾਉਣਾ ਮੁਕਤਸਰ।
ਠੀਕ ਹੈ ਜੀ।
ਉਹ ਕਹਿੰਦੇ ਉੱਥੋਂ ਜਾ ਕੇ ਦਵਾਈ ਲਿਆ, ਦਵਾਈ ਫ੍ਰੀ ਦਿੰਦੇ ਆ।
ਠੀਕ ਹੈ ਜੀ।
ਸੋਮਵਾਰ ਦੇ ਸੋਮਵਾਰ ਅੱਜ।
ਅੱਛਾ, ਹੁਣ ਦਵਾਈ ਲੈਣ ਆਏ ਸੀ?
ਹਾਂਜੀ, ਦਵਾਈ ਲੈਣ ਆਏ ਜੀ।
ਠੀਕ ਹੈ ਜੀ।
ਤੁਸੀਂ ਕਿੱਥੋਂ ਆਏ ਜੀ?
ਮੋਗੇ ਤੋਂ ਆਏ ਜੀ।
ਕਿੰਨਵੀਂ ਵਾਰੀ ਆਏ ਹੋ ਜੀ?
ਅਸੀਂ ਪਹਿਲਾਂ ਆਉਂਦੇ ਸੀ, ਫਿਰ ਹਟ ਗਏ, ਵਿੱਚੋਂ ਬਿਮਾਰ ਹੋ ਗਏ ਸੀਗੇ।
ਅੱਛਾ ਜੀ।
ਮਤਲਬ ਜਦੋਂ ਅੱਜ ਪਹਿਲੀ ਵਾਰੀ ਆਏ ਆ।
ਅੱਛਾ, ਦੁਬਾਰੇ ਪਹਿਲੀ ਵਾਰ ਆਏ ਹੋ।
ਹਾਂਜੀ।
ਕੀ ਪ੍ਰੋਬਲਮ ਸੀਗੀ?
ਇਹਨੂੰ ਦੌਰੇ ਦੀ ਹੈ ਜੀ।
ਅੱਛਾ, ਕਿੰਨੇ ਦਿਨਾਂ ਬਾਅਦ ਪੈਂਦਾ ਹੈ?
ਇਹ ਰੋਜ਼ ਵਾਂਗੂ ਪੈਂਦਾ, ਡੇਲੀ ਵਾਂਗੂ, ਅੱਜ ਬੱਸ ਦੇ ਵਿੱਚ ਹੀ ਪੈ ਗਿਆ।
ਅੱਛਾ।
ਹਾਂਜੀ।
ਦਵਾਈ ਹੁਣ ਅੱਜ ਪੈ- ਦੁਬਾਰੇ ਸ਼ੁਰੂ ਕਰੋਗੇ?
ਹਾਂਜੀ ਹਾਂਜੀ।
ਅੱਛਾ, ਪਹਿਲਾਂ ਕਿੰਨਾ ਚਿਰ ਖਵਾਈ ਸੀ?
ਪਹਿਲਾਂ ਖਵਾਈ ਸੀ, ਇਹ ਤਿੰਨ ਚਾਰ ਮਹੀਨੇ ਖਵਾਈ ਸੀ, ਆਰਾਮ ਆ ਗਿਆ ਸੀਗਾ।
ਅੱਛਾ, ਬਾਬਾ ਜੀ ਨੇ ਕੀ ਕਿਹਾ ਸੀ, ਕਿੰਨਾ ਚਿਰ ਖਵਾਉਣੀ ਹੈ?
ਬਾਬਾ ਜੀ ਨੇ ਸਾਨੂੰ ਕਿਹਾ ਕੁਛ ਨਹੀਂ ਸੀ, ਮਤਲਬ ਸਾਡੀ ਗਲਤੀ ਸੀਗੀ ਜੀ।
ਹਾਂਜੀ ਹਾਂਜੀ। ਹਾਂ, ਮਤਲਬ ਲੰਬੀ ਖਵਾਉਣੀ ਸੀ ਦਵਾਈ।
ਹਾਂ।
ਇਹ ਬਚਪਨ ਤੋਂ ਸੀ?
ਨਹੀਂ, ਇਹਨੂੰ ਹੋ ਗਏ ਢਾਈ ਸਾਲ ਹੋ ਗਏ ਜੀ।
ਦੌਰੇ ਪੈਂਦੇ ਨੂੰ?
ਹਾਂਜੀ।
ਅੱਛਾ, ਮਤਲਬ ਦਵਾਈ ਹੋਰ ਖਵਾਉਣੀ ਸੀ, ਵਿੱਚੋਂ ਬੰਦ ਕਰਤੀ ਅੱਧ ਵਿਚਾਲੇ।
ਹਾਂਜੀ ਹਾਂਜੀ, ਆਏ ਨਹੀਂ ਗਿਆ ਸਾਡੇ ਤੋਂ।
ਠੀਕ ਹੈ ਜੀ, ਚਲੋ ਦੁਬਾਰੇ ਸ਼ੁਰੂ ਕਰ ਲਓ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਕੁਟੀਆ ਬਾਬਾ ਪੂਰਨੰਦ, ਭਗਤਾ ਭਾਈ ਕਾ, ਪੰਜਾਬ ਦੇ ਵਿੱਚ ਪੈਂਦਾ ਜੀ। ਭਗਤਾ ਭਾਈ ਕਾ ਇਸ ਸਾਈਡ ਬਠਿੰਡਾ ਪੈ ਜਾਂਦਾ ਜੀ। ਅ, ਅੱਛਾ, ਜ਼ਿਲ੍ਹਾ ਕਿਹੜਾ ਲੱਗਦਾ?
ਇਹਨੂੰ ਬਠਿੰਡਾ ਜ਼ਿਲ੍ਹਾ ਹੀ ਹੈ ਜੀ।
ਬਠਿੰਡਾ ਜ਼ਿਲ੍ਹਾ ਲੱਗਦਾ। ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਜੀ ਭਗਤਾ ਭਾਈ ਕਾ। ਉੱਥੇ ਖੜੇ ਆਪਾਂ ਡੇਰੇ ਦੇ ਵਿੱਚ, ਬਾਹਰੋਂ ਬਾਹਰ ਡੇਰਾ ਪੈ ਜਾਂਦਾ ਤੇ ਉੱਥੇ ਖੜੇ ਹਾਂ ਜੀ। ਇੱਥੇ ਨਾ ਅ, ਕਹਿੰਦੇ ਦਵਾਈ ਅ, ਦਿੰਦੇ ਨੇ ਬਾਬਾ ਜੀ, ਬਿਮਾਰੀ ਕਿੰਨੀ ਵੀ ਪੁਰਾਣੀ ਤੇ ਕਿੰਨੀ ਵੀ ਵੱਡੀ ਹੋਵੇ, ਕਹਿੰਦੇ ਦਿਨਾਂ ਦੇ ਵਿੱਚ ਹੀ ਫਰਕ ਪੈ ਜਾਂਦਾ। ਬਹੁਤ ਵਧੀਆ ਦਵਾਈ ਹੈ, ਬਹੁਤ ਸੋਹਣੇ ਰਿਜ਼ਲਟ ਨੇ। ਲੋਕਾਂ ਤੋਂ ਆਪਾਂ ਰਿਵਿਊ ਲਏ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਉਸ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਕਿ ਇੱਥੇ ਜਿਹੜੀ ਦਵਾਈ ਹੈ, ਦਵਾਈ ਦਾ ਅ, ਮਤਲਬ ਕਿਹ ਹਿਸਾਬ ਨਾਲ ਦਵਾਈ ਤੁਹਾਨੂੰ ਮਿਲਦੀ ਹੈ, ਕਿਹੜੇ ਦਿਨ ਦਵਾਈ ਮਿਲਦੀ ਹੈ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ ਤੇ ਕਿੰਨੇ ਕੁ ਚਿਰ 'ਚ ਠੀਕ ਹੋ ਜਾਂਦੀਆਂ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ ਜੀ।
ਅੱਛਾ ਬਾਈ ਜੀ, ਪਹਿਲਾਂ ਤਾਂ ਚਲੋ ਮੈਂ ਤਾਂ ਦੱਸਤਾ, ਤੁਸੀਂ ਵੀ ਦੱਸ ਦਿਓ ਆਪਾਂ ਪ੍ਰੋਪਰ ਜਿਹਾ ਐਡਰੈਸ, ਖੜੇ ਕਿੱਥੇ ਆ?
ਇਹ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਆ।
ਠੀਕ ਹੈ ਜੀ।
ਇਹ ਜਾਣੀ ਕਿ ਚਾਰਾਂ ਜ਼ਿਲ੍ਹਿਆਂ ਦਾ ਸੈਂਟਰ ਪੈਂਦਾ ਜੀ ਭਗਤਾ ਭਾਈ ਕਾ, ਜਿੱਦਾਂ ਕਿ ਫਰੀਦਕੋਟ ਕਹਿ ਦਈਏ।
ਹਾਂਜੀ ਹਾਂਜੀ।
ਮੋਗਾ ਹੋ ਗਿਆ ਜੀ, ਬਰਨਾਲਾ ਹੋ ਗਿਆ, ਬਠਿੰਡਾ ਹੋ ਗਿਆ।
ਬਠਿੰਡਾ ਹੋ ਵਿਚਾਲੇ।
ਹਾਂ, ਇਹਨਾਂ ਸਾਰਿਆਂ ਤੋਂ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਕਿਲੋਮੀਟਰ ਏਰੀਆ ਦੇ ਵਿੱਚ ਸੈਂਟਰ ਪਿੰਡ ਪੈਂਦਾ ਆਪਣਾ ਭਗਤਾ ਭਾਈ ਕਾ।
ਭਗਤਾ ਭਾਈ ਕਾ।
ਭਗਤਾ ਭਾਈ ਕਾ ਜੀ।
ਠੀਕ ਹੈ। ਅੱਛਾ, ਐਂ ਦੱਸੋ ਹੁਣ ਬਾਬਾ ਜੀ ਜਿਹੜੀ ਦਵਾਈ ਦਿੰਦੇ ਨੇ, ਕਿਹੜੀ ਕਿਹੜੀ ਬਿਮਾਰੀ ਦੀ ਦਵਾਈ ਦਿੰਦੇ ਨੇ?
ਇਹ ਆਪਣੇ ਹੋ ਗਿਆ ਜੀ, ਇੱਕ ਤਾਂ ਮੇਨ ਤਾਂ ਹੋ ਗਈ ਦੌਰੇ ਦੀ ਦਵਾਈ ਆਪਣੀ, ਮਿਰਗੀ ਦਾ ਦੌਰਾ ਕਹਿੰਦੇ ਜਿਹਨੂੰ ਆਪਾਂ। ਹਾਂਜੀ, ਹੋਰ ਵੀ ਦਵਾਈਆਂ ਜਿਵੇਂ ਕੋਈ ਤੇਜ਼ਾਬ ਬਣਦਾ ਗਾ, ਸਿਰ ਦਰਦ ਆ, ਮਾਈਗ੍ਰੇਨ ਆ, ਡਿਪਰੈਸ਼ਨ ਹੋ ਗਿਆ ਜੀ।
ਹਾਂ। ਹਾਂਜੀ।
ਤੇ ਮਤਲਬ ਹੋਰ ਵੀ ਬਹੁਤ ਦਵਾਈਆਂ ਆਪਣੀਆਂ ਜਿਹੜੀਆਂ ਦਿੰਦੇ ਆ ਆਪਣੇ ਇੱਥੇ।
ਅੱਛਾ, ਮਤਲਬ ਸ਼ੂਗਰ ਵਗੈਰਾ ਦੀ ਦਵਾਈ?
ਨਹੀਂ, ਸ਼ੂਗਰ ਦੀ ਨਹੀਂ ਦਿੰਦੇ ਜੀ।
ਅੱਛਾ, ਸ਼ੂਗਰ ਦੀ ਦਵਾਈ ਨਹੀਂ ਹੈ।
ਕੋਈ ਸਪੈਸ਼ਲ ਤਿਆਰ ਕਰਵਾਉਣੀ ਚਾਹੁੰਦਾ, ਉਹ ਸਪੈਸ਼ਲ ਕਰ ਦਿੰਦੇ ਆ, ਊਂ ਨਹੀਂ ਬਣਾਉਂਦੇ ਜੀ ਉਹ।
ਠੀਕ ਹੈ ਜੀ। ਅੱਛਾ।
ਹਾਂਜੀ।
ਤੇ ਬਾਈ ਜੀ, ਜਿਵੇਂ ਹੁਣ ਬਾਬਾ ਜੀ ਦਵਾਈ ਦਿੰਦੇ ਨੇ, ਕਿਹੜੇ ਦਿਨ ਬੈਠਦੇ ਨੇ? ਮੇਨ ਉਹਨਾਂ ਦਾ ਅ, ਦਿਨ ਕਿਹੜਾ, ਮਤਲਬ ਕਿ ਕਿਹੜੇ ਦਿਨ ਦਵਾਈ ਲੈਣ ਆ ਸਕਦਾ ਬੰਦਾ?
ਆਪਣੇ ਸੋਮਵਾਰ ਪੱਕਾ ਦੇਣਾ ਜੀ। ਹਾਂਜੀ, ਸੋਮਵਾਰ ਨੂੰ ਸਵੇਰ ਜਾਣੀ ਕਿ ਸਾਢੇ ਅੱਠ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਦਵਾਈ ਜਦੋਂ ਮਰਜ਼ੀ ਲਿਆ ਸਕਦਾ ਮਰੀਜ਼ ਆ ਕੇ ਜੀ। ਮਿਲੂਗੀ ਜਾਣੀ ਕਿ ਸੋਮਵਾਰ ਨੂੰ ਹਰੇਕ ਨੂੰ, ਹੋਰ ਦਿਨ ਨਹੀਂ ਜੀ।
ਹਰੇਕ ਅੱਛਾ, ਇਕੱਲੇ ਸੋਮਵਾਰ ਨੂੰ ਹੀ ਦਵਾਈ ਮਿਲਦੀ ਹੈ?
ਸੋਮਵਾਰ ਨੂੰ ਦਵਾਈ ਦਿੱਤੀ ਜਾਂਦੀ ਹੈ ਹਰੇਕ ਜੀ।
ਠੀਕ ਹੈ ਜੀ। ਅੱਛਾ, ਜਿਵੇਂ ਹੁਣ ਕਿੰਨੀ ਕਿੰਨੀ ਕੁ ਦੂਰੋਂ ਸੰਗਤ ਆਉਂਦੀ ਹੈ ਜਿਹੜੀ ਦਵਾਈਆਂ ਲੈ ਕੇ ਜਾਂਦੀ ਹੈ?
ਸੰਗਤ ਆਪਣੇ ਕੋਲੇ ਬਹੁਤ ਦੂਰੋਂ ਆਉਂਦੀ, ਉੱਤਰ ਪ੍ਰਦੇਸ਼ ਚੋਂ ਵੀ ਅੱਜ ਮਰੀਜ਼ ਆਏ ਬੈਠੇ ਆ।
ਅੱਛਾ।
ਹੁਣ ਚਿੰਤਪੁਰਨੀ ਤੋਂ ਆਏ ਵੇ ਆ ਜੀ।
ਅੱਛਾ ਜੀ।
ਜੰਮੂ ਚੋਂ ਆਉਂਦੇ ਆ।
ਅੱਛਾ।
ਹਾਂ, ਯੂਪੀ ਹੋ ਗਿਆ, ਬਿਹਾਰ ਹੋ ਗਿਆ ਜੀ।
ਹਾਂ।
ਤੇ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਇਹ ਤਾਂ ਖਾਸ ਹੀ ਹਾਂ, ਖਾ ਇਹ ਤਾਂ ਖਾਸ ਹੀ ਆ।
ਪੰਜਾਬ ਤਾਂ ਆਪਣੇ ਅਦਰ ਸਟੇਟਾਂ ਵੀ ਆਉਂਦੀਆਂ?
ਅਦਰ ਸਟੇਟਾਂ ਵੀ ਆਉਂਦੀਆਂ, ਜਿਹੜੀਆਂ ਤੁਹਾਨੂੰ ਦੱਸ ਦੂੰਗਾ, ਉੱਥੋਂ ਵੀ ਮਰੀਜ਼ ਆਉਂਦੇ ਆ ਜੀ।
ਉਹਨਾਂ ਵਿੱਚੋਂ ਦੋ ਤਿੰਨ ਮਰੀਜ਼ ਤਾਂ ਆਏ ਬੈਠੇ ਆ।
ਅੱਛਾ।
ਉੱਤਰ ਪ੍ਰਦੇਸ਼ ਤੋਂ ਵੀ ਮਰੀਜ਼ ਆਇਆ ਵਾ ਜੀ, ਚਿੰਤਪੁਰਨੀ ਵਾਲੇ ਵੀ ਬੈਠੇ ਆ ਹੁਣ ਆਪਣੇ, ਭਾਵੇਂ ਉਹਨਾਂ ਨੂੰ ਵੀ ਇੰਟਰਵਿਊ ਕਰ ਲਿਓ।
ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਦੂਰ ਦੂਰ ਤੋਂ ਆਉਂਦੀ ਹੈ ਸੰਗਤ ਜੀ ਆਪਣੇ ਕੋਲ। ਪਹਿਲਾਂ ਜਾਣੀ ਕਿ ਇੱਕ ਦਿਨ ਪਹਿਲਾਂ ਵੀ ਸੰਗਤ ਆ ਜਾਂਦੀ ਜਿਹੜੀ ਦੂਰ ਦੀ ਆ, ਆਪਣੇ ਇੱਥੇ ਗੁਰਦੁਆਰਾ ਸਾਹਿਬ ਆ ਜੀ, ਉੱਥੇ ਆ ਕੇ ਰਹਿਸ਼ ਕਰ ਲੈਂਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਮੰਗਲਵਾਰ ਨੂੰ ਸੁਬਾਹ, ਸੋਮਵਾਰ ਨੂੰ ਸੁਬਾਹ ਆਪਣੇ ਕੋਲ ਇੱਥੇ ਆ ਜਾਂਦੇ ਆ ਜੀ ਉਹ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਅੱਛਾ, ਜਿਵੇਂ ਹੁਣ ਬ- ਉੱਥੇ ਬਾਹਰ ਲਿਖਿਆ ਵੀ ਪਿਆ ਸੀ ਕਿ ਕੋਰੀਅਰ ਕਰਵਾਉਣ ਲਈ ਦਵਾਈ, ਕੋਰੀਅਰ ਵੀ ਕਰ ਦਿੰਦੇ ਹੋ?
ਹਾਂ, ਕੋਰੀਅਰ ਵੀ ਹੋ ਜਾਂਦੀ ਹੈ ਜੀ ਦਵਾਈ।
ਅੱਛਾ, ਮਤਲਬ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰਕੇ?
ਹਾਂ, ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਲਓ ਤੇ ਉਹ ਦਵਾਈ ਘਰ ਪਹੁੰਚ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਤਾਂ ਦੋਸਤੋ, ਅਗਰ ਤੁਸੀਂ ਵੀ ਕਿਸੇ ਬਿਮਾਰੀ ਨਾਲ ਜੂਝ ਰਹੇ ਹੋ, ਦਿੱਤੇ ਹੋਏ ਨੰਬਰਾਂ ਦੇ ਉੱਤੇ ਕੰਟੈਕਟ ਕਰਕੇ ਗੱਲਬਾਤ ਕਰਕੇ ਤੁਸੀਂ ਪੁੱਛ ਸਕਦੇ ਹੋ। ਦਵਾਈ ਤੁਸੀਂ ਕੋਰੀਅਰ ਵੀ ਕਰਵਾ ਸਕਦੇ ਹੋ। ਫੋਨ ਦੇ ਉੱਤੇ ਤੁਸੀਂ ਇਹਨਾਂ ਨੂੰ ਦੱਸ ਦਿਓ ਕੀ ਪ੍ਰੋਬਲਮ ਹੈ, ਸੋ ਇਹ ਤੁਹਾਨੂੰ ਕੋਰੀਅਰ ਵੀ ਕਰ ਦੇਣਗੇ ਦਵਾਈ। ਤੇ ਜੇ ਤੁਸੀਂ ਆ ਕੇ ਲੈਣੀ ਆ ਤਾਂ ਪਤਾ ਐਡਰੈਸ ਤੁਹਾਨੂੰ ਦੱਸਤਾ, ਨੰਬਰ ਮੋਬਾਈਲ ਦਿੱਤਾ ਪਿਆ ਉੱਪਰ, ਤੁਸੀਂ ਕੰਟੈਕਟ ਕਰਕੇ ਜਿਹੜੀਆਂ ਦਵਾਈਆਂ ਉਹ ਲੈ ਸਕਦੇ ਹੋ।